ਨਾਨਕ ਸੂਖ ਨਿਵਾਸ। ਪਉੜੀ। ਲੱਲਾ ਲਾਉ ਕੋ ਚਾਹੂ, ਦੂਧ ਤੇ ਮਿਟੇ ਇਕ ਨਾਹੂ। ਨਾ ਉਪਜਤ ਜੇ ਧਾਵੈ, ਤਾਹਿ ਰੋਗ ਸੁਪਨੇ ਨਹੀਂ ਆਵੈ। ਅਰੋਗ ਸਭ ਘਟੈ ਭਾਈ, ਗੁਰ ਪੂਰੇ ਬਿਨ ਬਿਧ ਨਾ ਬਨਾਈ। ਗੁਰ ਪੂਰੈ ਸੰਜਮ ਕਰ ਦੀਆ, ਨਾ ਤਉ ਬੰਦੂਕ ਨਾ ਤੀਆ। ਸ਼ਲੋਕ। ਵਾਸੁਦੇਵ ਸਰਬਤਰ ਮਹਿ ਊਨਾ ਕਤਹੂ ਠਾਏ, ਅੰਤਰ ਬਾਹਰ ਸੰਗ ਹੈ ਨਾਨਕ ਕਹੈ ਦੁਰਾਏ। ਪਉੜੀ। ਹੋਆ ਵੈਰ ਨਾ ਕਰੀਐ ਕਾਹੂ, ਘਟ ਘਟ ਅੰਤਰ ਬ੍ਰਹਮ ਸਮਾਹੂ। ਵਾਸੁਦੇਵ ਜਲ ਥਲ ਮਹਿ ਰਵਿਆ, ਗੁਰ ਪ੍ਰਸਾਦ ਵਿਰਲੇ ਹੀ ਗਵਿਆ। ਵੈਰ ਵਿਰੋਧ ਮਿਟੇ ਤੇ ਮਨ ਤੇ, ਹਰ ਕੀਰਤਨ ਗੁਰੂ ਜੋ ਸੁਨਤੇ। ਵਰਣ ਚੰਸਲ ਤੇ ਰਹਤਾ ਨਾਨਕ ਹਰ ਹਰ ਗੁਰਮੁਖ ਜੋ ਕਹਤਾ। ਸ਼ਲੋਕ। ਹਉ ਹਉ ਕਰਤ ਬਿਆਨੀ, ਸਾਕਤ ਮੁਕਤ ਅਜਾਨ। ਰੜਕ ਹੋਏ ਜੋ ਰਖਾਵੰਤ, ਨਾਨਕ ਰਿਜ਼ਕ ਮਾਨ। ਪਉੜੀ। ਰਾੜਾ ਰਾੜ ਮਿਟੇ ਸੋ ਸਾਧੂ, ਕਰਮ ਧਰਮ ਸਦਾ ਰਾਜੂ। ਰੋਜ ਬਸਿਓ ਰਿਦ ਮਾਹੀ, ਵਾ ਕੀ ਰਾੜ ਮਿਟਤ ਬਿਨਸਾਹੀ। ਨਾਨਕ ਸਗਲ ਗਵਾਰਾ ਜੇ ਹੀਏ ਅਪਦ ਬੇਕਾਰਾ। ਰਾੜਾ ਗੁਰਮੁਖ ਰਾੜ ਮਿਟਾਈ, ਬਿਖ ਨਾ ਸਮਝਾਈ। ਸ਼ਲੋਕ। ਸਾਧੂ ਕੀ ਮਨ ਓਟ ਕਹਾ, ਉਕਤ ਸਿਆਣਪ ਤਿਆਗ। ਗੁਰ ਦੀਖਿਆ ਜੇ ਮਨ ਵਸੈ, ਨਾਨਕ ਮਸਤਕ ਭਾਗ। ਪਉੜੀ। ਸੱਸਾ ਸੁਣ ਪ੍ਰਿਯ ਬਹਾਰੀ, ਸਤ ਸਿਮਰਤ ਵੇਦ ਪੁਕਾਰੇ। ਸੋਧ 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 ਵਿਚਾਰਾ, ਬਿਨ ਭਜਨ ਨਹੀਂ ਛੁਟਕਾਰਾ। ਸਾ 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 ਭੂਲਨ ਹਾਰੇ, ਤੁਮ ਸੁਰਮ ਤਿਆਗਣ ਤੇ ਪਾਰੇ। ਸ਼ਰਨ ਪਰੇ ਕੀ ਰਾਖ ਦਇਆਲਾ, ਨਾਮ ਤੁਮਰੇ ਬਾਲ ਗੋਪਾਲਾ। ਸ਼ਲੋਕ। ਖੁਦੀ ਮਿਟੀ ਤਬ ਸੁਖ ਭਏ, ਮਨ ਤਨ ਭਏ ਅਰੋਗ। ਨਾਨਕ ਦ੍ਰਿਸ਼ਟੀ ਆਇਆ, ਉਤਰ ਕਰਣੈ ਜੋਗ। ਪਉੜੀ। ਖੱਖਾ ਖਰਾ ਸੁਨਾਉ ਤਾਹੂ, ਜੋ ਖਿਨ।